ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਮੌਸਮ ਦੀ। ਆਉਣ ਵਾਲੇ ਅਠਤਾਲੀ ਜਾਂ ਫਿਰ ਕਹਿ ਲਈਏ ਬਹੱਤਰ ਘੰਟਿਆਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤੇ ਗਏ ਨੇ, ਸਾਰੀ ਜਾਣਕਾਰੀ ਜੀ ਇਸ ਵੀਡੀਓ ਦੇ ਵਿੱਚ ਦਿਆਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਇਸ ਵੇਲੇ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਪੱਛਮੀ ਸਿਸਟਮ ਪੂਰੀ ਤਰ੍ਹਾਂ ਨਾਲ ਐਕਟਿਵ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ। ਪੰਜਾਬ ਸਣੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਜਿਹੜੇ ਆ ਮੀਂਹਾਂ ਦਾ ਦੌਰ ਇਸ ਵੇਲੇ ਜਾਰੀ ਹੈ। ਸਵੇਰ ਤੋਂ ਜਿਹੜੇ ਆ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਹਾਲਾਂਕਿ ਤੇਜ਼ ਮੀਂਹ ਦੇ ਹਜੇ ਸਪੈਲ ਨਹੀਂ ਲੱਗੇ ਹੈਗੇ, ਹਲਕੇ ਮੀਂਹ ਟੁੱਟਵੇਂ ਰੂਪ ਦੇ ਵਿੱਚ ਦਰਜ ਕੀਤੇ ਜਾ ਰਹੇ ਨੇ। ਸੋ ਅੱਜ ਇਹ ਪੱਛਮੀ ਸਿਸਟਮ ਪੂਰੀ ਤਰ੍ਹਾਂ ਨਾਲ ਐਕਟੀਵੇਟ ਹੈਗਾ ਤੇ ਆਉਣ ਵਾਲੇ ਅਠਤਾਲੀ ਘੰਟਿਆਂ ਤੱਕ ਇਹ ਸਿਸਟਮ ਚੰਗੇ ਮੀਂਹ ਜਿਹੜੇ ਆ ਦਰਜ ਕਰਾ ਸਕਦਾ ਔਰ ਗੜੇਮਾਰੀ ਦੀ ਉਮੀਦ ਜਿਹੜੀ ਆ ਪੰਜਾਬ ਦੇ ਵਿੱਚ ਅੱਜ ਬਣ ਗਈ ਹੈ ਤੇ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਗੜੇਮਾਰੀ ਵੀ ਸ਼ਾਮ ਤੱਕ ਜਿਹੜੀ ਆ ਹੋ ਸਕਦੀ ਹੈ। ਤੇ ਜੇਕਰ ਤਾਜ਼ਾ ਅੰਕੜੇ ਦੇਖੀਏ ਜੋ ਕਿ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਨੱਤੀ ਤਰੀਕ ਦੀ ਗੱਲ ਕਰਨੀ ਹੈ ਜੀ ਅੱਜ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਤੇਜ਼ ਰਫ਼ਤਾਰ ਹਵਾਵਾਂ ਤੇ ਨਾਲ ਪਲੱਸ ਗੜੇਮਾਰੀ ਪਲੱਸ ਤੇਜ਼ ਮੀਂਹ ਜਿਹੜੇ ਅੱਜ ਦਰਜ ਹੋਣਗੇ। ਹਰਿਆਣਾ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ ਵੀ ਗੜੇਮਾਰੀ ਹੋ ਸਕਦੀ ਹੈ। ਔਰ ਇੱਕ ਤਰੀਕ ਨੂੰ ਯਾਨੀ ਕਿ ਤੀਹ ਤਰੀਕ ਨੂੰ ਗੱਲ ਕਰੀਏ, ਤੀਹ ਤਰੀਕ ਨੂੰ ਕੱਲ੍ਹ ਵੀ ਜਿਹੜੇ ਆ ਯੈਲੋ ਅਲਰਟ ਪੰਜਾਬ ਦੇ ਵਿੱਚ ਜਾਰੀ ਨੇ। ਉਸ ਤੋਂ ਬਾਅਦ ਜਿਹੜੇ ਅਗਲੇ ਬਹੱਤਰ ਘੰਟੇ ਹੋਣਗੇ, ਯਾਨੀ ਕਿ ਮਈ ਦੇ ਪਹਿਲੇ ਤਿੰਨ ਦਿਨ ਹੋਣਗੇ, ਤਾਂ ਮੌਸਮ ਲਗਭਗ ਆਪਣਾ ਸਾਫ਼ ਰਹੇਗਾ। ਚਾਰ ਤਰੀਕ ਨੂੰ ਮੁੜ ਤੋਂ ਇੱਕ ਸਿਸਟਮ ਹੈ ਜਿਹੜਾ ਦਸਤਕ ਦੇਣ ਲਈ ਤਿਆਰ ਹੈ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਤੇ ਇਸ ਵੀਡੀਓ ਦੇ ਵਿੱਚ ਜਿਹੜੇ ਨਵੇਂ ਸਰੋਤੇ ਆਏ ਨੇ ਜੀ, ਆਪਣੇ ਇਲਾਕੇ ਦੇ ਮੌਸਮ ਦਾ ਹਾਲ ਜ਼ਰੂਰ ਦੱਸਣਾ ਕਮੈਂਟ ਦੇ ਵਿੱਚ। ਸੋ ਫਿਰ ਤੋਂ ਦੱਸ ਦਈਏ ਜੀ, ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ ਤੇ ਟੁੱਟਵੇਂ ਰੂਪ ਦੇ ਵਿੱਚ ਮੀਂਹ ਜਿਹੜਾ ਦਰਜ ਕਰਾਏਗਾ ਅੱਜ ਤੇ ਕੱਲ੍ਹ। ਔਰ ਜਿਹੜਾ ਟੈਂਪਰੇਚਰ ਹੈਗਾ ਦੋ ਤਿੰਨ ਡਿਗਰੀ ਦੀ ਗਿਰਾਵਟ ਹੈ ਜਿਹੜੀ ਦਰਜ ਕੀਤੀ ਗਈ ਹੈ। ਠੰਡਕ ਥੋੜ੍ਹੀ ਜਿਹੀ ਬਣ ਗਈ ਹੈ ਤੇ ਗਰਮੀ ਦਾ ਥੋੜ੍ਹਾ ਜਿਹੜਾ ਦੌਰ ਸੀਗਾ ਥੋੜ੍ਹਾ ਜਿਹਾ ਘਟਿਆ ਜੀ, ਥੋੜ੍ਹੀ ਜਿਹੀ ਰਾਹਤ ਮਿਲੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।